ਅੱਜ ਜਿਹੜੀ ਪੰਜਾਬ ਪੁਲਿਸ ਆ, ਪੰਜਾਬ ਸਰਕਾਰ ਆ, ਜੋ ਉਹ ਧੱਕੇਸ਼ਾਹੀ ਕਰ ਰਹੀ ਆ ਅਕਾਲੀ ਵਰਕਰਾਂ ਨਾਲ, ਉਹ ਬਹੁਤ ਹੀ ਨਿੰਦਣਯੋਗ ਆ। ਕਿਉਂਕਿ ਵੇਖੋ, ਨਾਲੇ ਤੇ ਇਹ ਕਹਿੰਦੇ ਆ ਕਿ ਅਕਾਲੀ ਦਲ ਜਿਹੜਾ ਵਾ ਖਤਮ ਹੋ ਚੁੱਕਾ ਵਾ, ਔਰ ਜੇ ਅਗਰ ਅਕਾਲੀ ਦਲ ਖਤਮ ਹੋ ਚੁੱਕਾ ਵਾ ਤੇ ਤੁਸੀਂ ਘਰ ਘਰ ਵਰਕਰਾਂ ਨੂੰ ਜਿਹੜਾ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਰਹੇ ਜੇ, ਇਹ ਅਕਾਲੀ ਵਰਕਰ ਕਿੱਥੋਂ ਆ ਗਏ ਜੀ? ਤੁਹਾਡੀ ਜਿਹੜੀ ਧੱਕੇਸ਼ਾਹੀ ਆ, ਇਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅਕਾਲੀ ਵਰਕਰਾਂ ਦੇ ਹੌਸਲੇ ਬੁਲੰਦ ਆ ਤੇ ਬੁਲੰਦ ਰਹਿਣਗੇ। ਕਿੰਨਾ ਕੁ ਚਿਰ ਜਿਹੜਾ ਤੁਸੀਂ ਆ ਅਕਾਲੀ ਵਰਕਰਾਂ ਨੂੰ ਇਸ ਤਰ੍ਹਾਂ ਨਜ਼ਰਬੰਦ ਕਰ ਸਕੋਗੇ? ਕਿੰਨਾ ਕੁ ਚਿਰ ਤੁਸੀਂ ਇਹ ਧੱਕੇਸ਼ਾਹੀਆਂ ਕਰ ਲੋਗੇ? ਕਿਉਂਕਿ ਸਮਾਂ ਥੋੜਾ ਰਹਿ ਗਿਆ ਵਾ। ਮੈਂ ਤੇ ਸਰਕਾਰ ਨੂੰ ਇਹੋ ਬੇਨਤੀ ਕਰਦੀ ਆ ਕਿ ਤੁਸੀਂ ਕੋਈ ਵਿਕਾਸ ਦਾ ਕੰਮ ਕਰ ਲਓ। ਜਦੋਂ ਦੀ ਤੁਹਾਡੀ ਸਰਕਾਰ ਆਈ ਹੈ, ਜਦੋਂ ਦਾ ਇਹ ਬਦਲਾਅ ਆਇਆ ਵਾ, ਤੁਹਾਨੂੰ ਬਾਦਲ ਬਾਦਲ ਤੋਂ ਸਿਵਾ ਕੋਈ ਕੰਮ ਨਹੀਂ ਆ, ਹੋਰ ਕੋਈ ਕੰਮ ਤੁਸੀਂ ਕੀਤਾ ਹੀ ਨਹੀਂ ਆ। ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਪਰੇਸ਼ਾਨ ਕਰਨਾ, ਬਾਦਲ ਸਾਹਿਬ ਨੂੰ ਪਰੇਸ਼ਾਨ ਕਰਨਾ, ਹੋਰ ਕੋਈ ਮੁੱਦਾ ਤੁਹਾਡੇ ਕੋਲ ਜਿਹੜਾ ਵਾ ਉਹ ਰਹਿ ਹੀ ਨਹੀਂ ਗਿਆ। ਔਰ ਕੱਲ ਵੀ ਮਜੀਠੇ ਵਿਖੇ, ਮਜੀਠਾ 'ਚ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਜਿਹੜਾ ਲਿਆਂਦਾ ਗਿਆ, ਉੱਥੇ ਉਹਨਾਂ ਦੇ ਦਫ਼ਤਰ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਇਹਨਾਂ ਨੇ ਕੀਤਾ, ਉੱਥੇ ਵੀ ਜਿਹੜੀ ਉਹਨਾਂ ਦੀ ਧਰਮ ਪਤਨੀ, ਜਿਹੜੇ ਮੌਜੂਦਾ ਐਮਐਲਏ ਨੇ ਮਜੀਠੇ ਦੇ, ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਦਫ਼ਤਰ ਵਿੱਚ ਦਾਖਲ ਨਹੀਂ ਹੋਣ ਦਿੱਤਾ। ਇੰਨੀ ਧੱਕੇਸ਼ਾਹੀ ਪੁਲਿਸ ਕਰ ਰਹੀ ਆ। ਮੇਰੀ ਕੁਝ ਅਫਸਰਾਂ ਨੂੰ ਵੀ ਬੇਨਤੀ ਆ ਕਿ ਥੋੜਾ ਜਿਹਾ ਤੁਸੀਂ ਵੀ ਆਪਣੀ ਜਿਹੜੀ ਹਿੰਮਤ ਆ ਵਿਖਾਓ, ਇੰਨੇ ਵੀ ਸਰਕਾਰ ਦੇ ਪੁਤਲੇ ਨਾ ਬਣੋ ਕਿ ਕੱਲ ਨੂੰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਕੋਈ ਐਮਰਜੈਂਸੀ ਲੱਗ ਚੁੱਕੀ ਆ ਪੰਜਾਬ ਵਿੱਚ। ਇੰਨਾ ਡਰ ਤੁਹਾਨੂੰ ਕਾਹਦਾ ਵਾ ਬਿਕਰਮ ਸਿੰਘ ਮਜੀਠੀਏ ਦਾ? ਇੰਨਾ ਖੌਫ, ਕਿਉਂਕਿ ਉਹ ਤੇ ਤੁਹਾਡੇ ਕੋਲ ਅੰਦਰ, ਵੇਖੋ ਜੀ, ਤੁਸੀਂ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਵਾ, ਤੇ ਇੰਨਾ ਡਰ ਤੁਹਾਨੂੰ ਕਾਹਦਾ ਆ ਗਿਆ ਮਜੀਠੀਆ ਸਾਹਿਬ ਤੋਂ? ਤੁਹਾਡੇ ਕੋਲ ਬਰਾਮਦ ਤੇ ਕੁਝ ਹੋ ਨਹੀਂ ਰਿਹਾ, ਕਿਉਂਕਿ ਇਹ ਜਿਹੜਾ ਸਾਡਾ ਦੇਸ਼ ਆ, ਲੋਕਤੰਤਰ ਵਾਲਾ ਦੇਸ਼ ਆ, ਇੱਥੇ ਹਰ ਇੱਕ ਨੂੰ ਹੀ ਜਿਹੜਾ ਵਾ ਹੱਕ ਆ ਆਪਣੀ ਆਵਾਜ਼ ਚੁੱਕਣ ਦਾ। ਔਰ ਤੁਸੀਂ ਧਰਨਿਆਂ ਚੋਂ ਨਿਕਲੀ ਹੋਈ ਤੁਹਾਡੀ ਪਾਰਟੀ ਆ, ਅੱਜ ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਵਾ ਉਹ ਧਰਨੇ ਦੇਣ ਤੋਂ ਰੋਕ ਸਕਦੇ ਜੇ? ਆਪਣੇ ਜਿਹੜਾ ਕੋਈ ਸਾਡਾ ਮਨਪਸੰਦ ਨੇਤਾ ਵਾ, ਉਹਦੇ ਹੱਕ 'ਚ ਤੇ ਅਸੀਂ ਉਤਰਾਂਗੇ ਹੀ, ਤੁਸੀਂ ਸਾਨੂੰ ਰੋਕ ਨਹੀਂ ਸਕਦੇ। ਜੋ ਵੀ ਤੁਸੀਂ ਕਰਨਾ, ਅਸੀਂ ਬਿਲਕੁਲ ਤਿਆਰ ਆ। ਹਰ ਇੱਕ ਵਰਕਰ ਅੰਮ੍ਰਿਤਸਰ ਦਾ, ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਅਸੀਂ ਪੂਰੀ ਚਟਾਨ ਵਾਂਗ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ। ਸਾਨੂੰ ਕੋਈ ਕਿਸੇ ਕਿਸਮ ਦਾ ਕੋਈ ਡਰ ਨਹੀਂ ਆ, ਕਿਉਂਕਿ ਇਹ ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਵਾ ਕਿ ਇਹ ਜਿਹੜੀ ਬਦਲਾਅ ਦੀ ਸਰਕਾਰ ਬਣੀ ਆ, ਇੰਨੀ ਇਹ ਧੱਕੇਸ਼ਾਹੀ ਕਰ ਰਹੀ ਆ, ਇੰਨਾ ਕੁਝ ਹੋ ਰਿਹਾ ਵਾ, ਜਿਹੜਾ ਪੰਜਾਬ ਪੁਲਿਸ ਸਟੇਟ ਜਿਹੜੀ ਇਹ ਬਣ ਗਈ ਆ। ਅੱਜ ਮੈਂ ਵੇਖਿਆ ਬਿਆਸ ਤੋਂ ਜਦੋਂ ਆਏ ਆ ਅਸੀਂ, ਉੱਥੋਂ ਮੈਂ ਵਾਪਸ ਹੋਈ, ਫਿਰ ਅਸੀਂ ਫਿਰ ਗੋਇੰਦਵਾਲ ਸਾਹਿਬ ਥਾਣੀ ਹੋ ਕੇ ਅਸੀਂ ਮਤਲਬ ਕਿਸੇ ਤਰ੍ਹਾਂ ਆਪਾਂ ਹੁਣ ਮੁਹਾਲੀ ਪਹੁੰਚ ਚੁੱਕੇ ਆ, ਕਿਉਂਕਿ ਹੌਸਲੇ ਸਾਡੇ ਬੁਲੰਦ ਆ, ਇਹਨਾਂ ਨੂੰ ਤੁਸੀਂ ਤੋੜ ਨਹੀਂ ਸਕਦੇ। ਬਾਕੀ ਮੇਰੀ ਬੇਨਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਆ। ਹਮੇਸ਼ਾ ਹੀ ਅਸੀਂ ਤੁਹਾਡੇ ਨਾਲ ਆ, ਹਮੇਸ਼ਾ ਹੀ ਰਵਾਂਗੇ। ਚੜ੍ਹਦੀ ਕਲਾ ਵਾਲਾ ਸ਼੍ਰੋਮਣੀ ਅਕਾਲੀ ਦਲ ਆ, ਚੜ੍ਹਦੀ ਕਲਾ 'ਚ ਹੀ ਅਸੀਂ ਰਵਾਂਗੇ। ਔਰ ਜਿੱਥੇ ਸਾਡੇ ਹੱਕਾਂ ਦੀ ਗੱਲ ਹੋਊਗੀ, ਅਸੀਂ ਤਗੜੇ ਹੋ ਕੇ ਜਿਹੜੀਆਂ ਲੜਾਈਆਂ ਉਹ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਟੂ ਬੋਰਾ ਜੀ, ਕੋਈ ਨਹੀਂ, ਚਲੋ ਅੱਜ ਕਿਸੇ ਦਾ ਨਾਮ ਰਹਿ ਵੀ ਗਿਆ ਤਾਂ ਗੁੱਸਾ ਨਾ ਕਰਿਓ, ਅੱਜ ਕੰਮ ਤੱਤਾ ਹੀ ਆ। ਹਾਂ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਪੂਰੀ ਹੈ ਜੀ? ਦੇਖੋ, ਹਾਲਾਤ ਇਹ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਅਕਾਲੀ ਆਗੂ ਬਾਪੂ ਜੀ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਪਰਮਿੰਦਰ ਸਿੰਘ ਸੋਹਾਣਾ ਜੀ ਇਸ ਹਲਕੇ ਦੇ ਵਿੱਚ ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੀ ਸਾਰੀ ਸਤਿਕਾਰਯੋਗ ਇਸ ਹਲਕੇ ਦੀ ਸੰਗਤ, ਯੂਥ ਅਕਾਲੀ ਦਲ ਦੇ ਸਾਰੇ ਜਿਹੜੇ ਆਗੂ ਇੱਥੇ ਪਹੁੰਚਣ ਵਿੱਚ ਕਾਮਯਾਬ ਹੋ ਗਏ ਅਤੇ ਜਿਹੜੇ ਵੀ ਅਕਾਲੀ ਆਗੂ ਜਾਂ ਯੂਥ ਆਗੂ ਰਸਤੇ 'ਚ ਫੜੇ ਗਏ, ਸਾਰਿਆਂ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਅੱਜ ਇੱਕ ਤਾਂ ਬੇਨਤੀ ਇਹ ਆ ਵੀ ਦੇਖੋ, ਹਾਲਾਤ ਇਹ ਨੇ, ਆ ਮੀਡੀਆ ਖੜੀ ਆ ਸਾਹਮਣੇ, ਸੋਸ਼ਲ ਮੀਡੀਆ ਵਾਲੇ ਵੀਰ ਵੀ ਖੜੇ ਨੇ। ਹਾਲਾਤ ਇਹ ਨੇ ਕਿ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਛਾਉਣੀ ਬਣ ਗਈ, ਪੁਲਿਸ ਦੀ ਛਾਉਣੀ। ਸੇਖੋਂ ਸਾਹਿਬ ਆਏ ਸੀ, ਉਹਨਾਂ ਨੂੰ ਵੀ ਸ਼ਾਇਦ ਡਿਟੇਨ ਕਰ ਲਏ। ਲੰਗਾਹ ਸਾਹਿਬ, ਕਿੰਨੇ ਯੂਥ ਆਗੂ ਹੋਰ, ਇਸ ਹਲਕੇ ਦੀ ਸੰਗਤ। ਹੁਣ ਹਾਲਾਤ ਇਹ ਨੇ ਭੁੰਦੜ ਸਾਹਿਬ ਕਿ ਬਾਹਰ ਜਿਹੜਾ ਵੀ ਕੋਈ ਅਕਾਲੀ ਆਗੂ ਆ ਰਿਹਾ, ਉਹਨੂੰ ਚੱਕ ਕੇ ਬੱਸ ਵਿੱਚ ਸੁੱਟਿਆ ਜਾ ਰਿਹਾ। ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਮੈਂ ਮੀਡੀਆ 'ਚ ਹੀ ਬੋਲਿਆ, ਜੇ ਅਕਾਲੀ ਖਤਮ ਹੋ ਗਏ ਸੀ, ਧਾਲੀਵਾਲ ਸਾਹਿਬ ਆਏ ਨੇ, ਗੁਰਕਰਨ ਬਾਜਵਾ ਜੀ ਲੁਧਿਆਣੇ ਤੋਂ, ਜੇ ਅਕਾਲੀ ਖਤਮ ਹੋ ਗਿਆ ਸੀ, ਫਿਰ ਅੱਜ ਡਰਿਆ ਕਿਉਂ ਫਿਰਦਾ ਇੰਨਾ? ਹੁਣ ਲੱਤਾਂ ਭਾਰ ਨਹੀਂ ਝੱਲਦੀਆਂ, ਹੁਣ ਲੱਤਾਂ 'ਚ ਦਮ ਨਹੀਂ ਭਗਵੰਤ ਮਾਨ ਸਿਆਂ।
ਉਹ ਕਹਿੰਦੇ ਨੇ ਪੁੱਠਾ ਪੰਗਾ ਲੈ ਲਿਆ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਹੁਣ ਤੁਸੀਂ ਬੋਕ ਦੇ ਸਿੰਗਾਂ ਨੂੰ ਹੱਥ ਲਾ ਲਿਆ, ਹੁਣ ਦੱਸਾਂਗੇ ਤੇਰੀ ਹਿੱਕ ਤੇ ਚੜ੍ਹ ਕੇ ਕਿ ਅਕਾਲੀ ਕੀ ਹੁੰਦੇ ਨੇ।
ਸਤਿ ਸ੍ਰੀ ਅਕਾਲ।
ਆ ਤੇਰੇ ਕੋਲ ਆਵਾਜ਼ ਜਾ ਰਹੀ ਹੈ ਮਾਨ ਸਾਹਿਬ, ਦੱਸਾਂਗੇ ਅਕਾਲੀ ਕੀ ਹੁੰਦੇ ਨੇ। ਤੂੰ ਲਾ ਲਈ ਜ਼ੋਰ ਜਿਹੜਾ ਲਾਉਣਾ। ਰਾਤ ਦੀ ਘਰੋਂ ਘਰ ਪੁਲਿਸ ਫਿਰਦੀ ਆ ਅਕਾਲੀ ਆਗੂਆਂ ਦੇ ਘਰੇ, ਕਿਸੇ ਨੂੰ ਘਰੋਂ ਚੱਕ ਲਿਆ, ਕਿਸੇ ਨੂੰ ਰਸਤੇ ਚੱਕ ਲਿਆ। ਪੰਜਾਬ ਦੇ ਚੱਪੇ ਚੱਪੇ ਤੇ ਅੱਜ ਪੰਜਾਬ ਪੁਲਿਸ ਲੱਗੀ ਹੋਈ ਆ। ਉਹ ਜੇ ਅਕਾਲੀ ਹੈ ਨਹੀਂ ਸੀ, ਜੇ ਅਕਾਲੀ ਖਤਮ ਹੋ ਗਏ ਸੀ, ਫਿਰ ਅੱਜ ਪੰਜਾਬ ਦੀ ਸਾਰੀ ਪੁਲਿਸ ਕਿਉਂ ਗੱਡੀਆਂ ਘੇਰ ਕੇ, ਸ਼ੀਸ਼ੇ ਤਾਰ ਕੇ ਇਹ ਦੇਖ ਰਹੀ ਆ ਕਿਹਦੇ ਨੀਲੀ ਪੀਲੀ ਕੇਸਰੀ ਪੱਗ ਬੰਨੀ ਹੋਈ ਆ? ਇਹ ਪੱਗਾਂ ਡਰਾਉਂਦੀਆਂ ਨੇ, ਇਹ ਨੀਲੀਆਂ ਕੇਸਰੀ ਪੀਲੀਆਂ ਪੱਗਾਂ ਹੁਣ ਤੈਨੂੰ ਰਾਤ ਨੂੰ ਸੁਪਨੇ ਵਿੱਚ ਵੀ ਦਿਖਿਆ ਕਰਨਗੀਆਂ। ਨੱਕ 'ਚ ਦਮ ਕਰ ਦਿਆਂਗੇ ਤੇਰੇ। ਕਿੰਨੇ ਕੁ ਨੂੰ ਫੜ ਲੇਗਾ, ਕਿੰਨੇ ਕੁ ਦੀ ਗ੍ਰਿਫਤਾਰੀ ਕਰ ਲੇਗਾ? ਦੇਸ਼ ਦਾ ਪ੍ਰਧਾਨ ਮੰਤਰੀ ਵੀ ਪਰਸੋਂ ਮਨ ਕੀ ਬਾਤ ਵਿੱਚ ਬੋਲਦਾ ਸੀ, 40,000 ਤੋਂ ਵੱਧ, 40,000 ਤੋਂ ਵੱਧ ਜਿਹੜੀਆਂ, 40,000 ਤੋਂ ਵੱਧ ਗ੍ਰਿਫਤਾਰੀਆਂ ਦੇਸ਼ ਦੀ ਐਮਰਜੈਂਸੀ ਵੇਲੇ ਅਕਾਲੀਆਂ ਨੇ ਦਿੱਤੀਆਂ ਸੀ। ਅਕਾਲੀਆਂ ਨੇ ਕਿੰਨੇ ਕੁ ਫੜ ਲੇਗਾ? 100, 200, 500, 2000, 5000, 10,000, 50,000, ਉਹ ਕਿੰਨੇ ਕੁ ਅਕਾਲੀ ਫੜ ਲੇਗਾ? ਇਹ ਮੁੱਕਣੇ ਨਹੀਂ। ਪੰਜਾਬ ਦੇ ਚੱਪੇ ਚੱਪੇ 'ਚ ਅਕਾਲੀ ਵੱਸਦੇ ਨੇ। ਉਹ ਲੋਕ ਜਿਹੜੇ ਅਣਖ ਤੇ ਗੈਰਤ ਨਾਲ ਜਿਉਣਾ ਜਾਣਦੇ ਨੇ, ਜਿਹੜੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਧੌਣ ਸਿੱਧੀ ਕਰਕੇ ਹਿੱਕ ਡਾਹ ਕੇ ਲੜਨਾ ਜਾਣਦੇ ਨੇ। ਅੱਜ ਤੈਨੂੰ ਦੱਸ ਦਿੱਤਾ, ਪੰਜਾਬੀਆਂ ਨੇ ਦੱਸ ਦਿੱਤਾ, ਅਕਾਲੀਆਂ ਨੇ ਦੱਸ ਦਿੱਤਾ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਹਾਂ। ਜਦੋਂ ਵੀ ਜ਼ਬਰ ਤੇ ਜ਼ੁਲਮ ਤੇ ਧੱਕਾ, ਤਾਨਾਸ਼ਾਹੀ ਰਾਜ ਆਊਗਾ ਤਾਂ ਅਕਾਲੀ ਐਂ ਬੋਲਣਗੇ। ਜਦੋਂ ਪੰਜਾਬ ਨੂੰ ਲੁੱਟਣ ਲਈ ਦਿੱਲੀ ਵਾਲੇ ਇੱਥੇ ਆਉਣਗੇ ਤਾਂ ਅਕਾਲੀ ਐਂ ਬੋਕਣਗੇ, ਐਂ ਅਕਾਲੀ ਛਾਤੀ ਤਾਣ ਕੇ ਖੜਨਗੇ। ਤੇ ਛਾਤੀ ਤਾਣ ਕੇ ਖੜਨ ਲਈ ਮਾਨ ਸਾਹਿਬ ਅਣਖ ਚਾਹੀਦੀ ਹੈ, ਗੈਰਤ ਚਾਹੀਦੀ ਹੈ, ਸੱਚਾਈ ਚਾਹੀਦੀ ਹੈ। ਉਹ ਤੇਰੇ ਪੱਲੇ ਹੈ ਨਹੀਂ, ਨਾ ਤੇਰੇ ਪੱਲੇ ਅਣਖ ਹੈ, ਨਾ ਗੈਰਤ ਹੈ। ਰਬੜ ਦਾ ਮੁੱਖ ਮੰਤਰੀ ਹੈ, ਕਾਹਦਾ ਤੂੰ ਛੁੰਛੜਿਆਂ ਦਾ ਮੁੱਖ ਮੰਤਰੀ ਹੈ? ਉਹ ਤੇਤੋਂ ਤਾਂ ਸਾਰਾ ਕੁਝ ਪ੍ਰਿੰਸੀਪਲ ਸੈਕਟਰੀ ਦੇ ਸਾਈਨ ਹੋਣ ਲੱਗੇ। ਤੂੰ ਕਹਿੰਦਾ ਸੀ ਹਰਾ ਪੈਨ ਚੱਲੂਗਾ, ਲੱਖ ਲਾਹਨਤ ਤੇਰਾ ਹਰਾ ਪੈਨ ਤੋੜ ਕੇ ਅਗਲਿਆਂ ਨੇ ਉਹ ਮਾਰਿਆ ਵਗਾ ਕੇ ਡਸਟਬਿਨ ਦੇ ਵਿੱਚ।
ਤੇਰੇ ਹਰੇ ਪੈਨ ਦੀ ਧਾਰ ਨਹੀਂ ਮਾਰਦੇ ਅਗਲੇ। ਅਗਲੇ ਪੈਨ ਆਪਣਾ ਲਈ ਫਿਰਦੇ ਨੇ ਦਿੱਲੀ ਵਾਲੇ। ਤੇ ਤੂੰ ਮਾਰੀ ਜਾ ਗੱਲਾਂ, ਸੁਣਾਈ ਜਾ ਚੁਟਕਲੇ, ਸੁਣਾਈ ਜਾ ਕਹਾਣੀਆਂ, ਪਾਈ ਜਾ ਭੰਗੜੇ। ਇਹ ਜਿਹੜਾ ਪੰਜਾਬੀਆਂ ਦੇ ਨਾਲ ਤੂੰ ਧੋਖਾ ਕੀਤਾ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਹੋਏ ਪਰਚੇ ਦੇ ਖਿਲਾਫ ਆਪਾਂ ਇਕੱਠੇ ਹੋਏ ਆ, ਹੋਈ ਧੱਕੇਸ਼ਾਹੀ ਦੇ ਖਿਲਾਫ ਆਪਾਂ ਇਕੱਠੇ ਹੋਏ ਆ। ਅੱਜ ਪੰਜਾਬ ਦੇ ਚੱਪੇ ਚੱਪੇ ਤੇ ਅਕਾਲੀਆਂ ਦੇ ਮਗਰ ਫਿਰਦੀ ਪੁਲਿਸ ਇਹ ਦੱਸਦੀ ਆ ਕਿ ਭਗਵੰਤ ਮਾਨ ਡਰਿਆ ਹੋਇਆ। ਸਰਦਾਰ ਬਿਕਰਮ ਸਿੰਘ ਮਜੀਠੀਆ ਤਾਂ ਚੁੱਭਦਾ ਸੀ, ਸੱਚ ਬੋਲਦਾ ਸੀ, ਲੜਦਾ ਸੀ, ਹਿੱਕ ਡਾਹ ਕੇ ਤੇਰੇ ਖਿਲਾਫ ਬੋਲਦਾ ਸੀ, ਤੇਰੀਆਂ ਕਾਲੀਆਂ ਤੁਹਾਡੀਆਂ ਸਰਕਾਰ ਦੀਆਂ ਕਰਤੂਤਾਂ ਨੂੰ ਨੰਗੀਆਂ ਕਰਦਾ ਸੀ। ਜੇ ਇੱਕ ਬਿਕਰਮ ਸਿੰਘ ਮਜੀਠੀਆ ਫੜਿਆ, ਅੱਜ ਪੰਜਾਬ ਦੇ ਚੱਪੇ ਚੱਪੇ ਤੇ ਹਜ਼ਾਰਾਂ ਅਕਾਲੀ ਵਰਕਰ ਬਿਕਰਮ ਸਿੰਘ ਮਜੀਠੀਆ ਬਣੇ ਫਿਰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ShiromniAkaliDal ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਵਰਕਰ, ਅਕਾਲੀ ਦਲ ਦੇ ਆਗੂ ਛਾਤੀ ਤਾਣ ਕੇ ਤੇਰੀ ਤਾਨਾਸ਼ਾਹੀ ਸਰਕਾਰ ਦੇ ਅੱਗੇ ਖੜੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਇਹ ਉਹ ਅਕਾਲੀ ਜਿਹੜੇ ਹੁਣ ਤੈਨੂੰ ਹਰ ਮੋੜ ਤੇ ਟੱਕਰਨਗੇ। ਕੱਲ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕੀਤਾ ਕਿ ਜਿਹੜੀਆਂ ਜ਼ਮੀਨਾਂ ਤੂੰ ਧੱਕੇ ਨਾਲ ਕਿਸਾਨਾਂ ਦੀਆਂ ਖੋਹ ਰਿਹਾ, ਉਹਦੇ ਖਿਲਾਫ ਜੰਗ ਜ਼ਮੀਨ ਦੀ ਲੜਾਂਗੇ, ਹਿੱਕ ਤਾਣ ਕੇ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਅਕਾਲੀ ਵਰਕਰ ਛਾਤੀਆਂ ਤਾਣ ਕੇ ਤੇਰੇ ਅੱਗੇ ਖੜੇ ਨੇ। ਸੋ ਮਾਨ ਸਾਹਿਬ, ਆ ਮੇਰੀ ਬੇਨਤੀ ਹੈ, ਕੈਮਰਾ ਘੁਮਾ ਕੇ ਦਿਖਾ ਦਿਓ। ਆ ਤੇਰੇ ਘਰੋਂ ਘਰੀ ਫੜਨ ਦੇ ਬਾਵਜੂਦ, ਆ ਤੇਰੇ ਰਸਤੇ 'ਚ ਨਾਕੇ ਲਾਉਣ ਦੇ ਬਾਵਜੂਦ, ਉਹਦੇ ਬਾਵਜੂਦ ਵੀ ਆ ਅਕਾਲੀ ਫੇਰ ਵੀ ਆ ਖੜੇ ਨੇ। ਆ ਪੰਡਾਲ ਭਰਿਆ ਫਿਰ।
ਸਤਿ ਸ੍ਰੀ ਅਕਾਲ।
ਨਹੀਂ ਮੁੱਕਣੇ, ਇਹ ਨਹੀਂ ਮੁੱਕਣੇ। ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਗੁਲਜ਼ਾਰ ਵਾਂਗੂ ਖੜੇ। ਇਹ ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਜ਼ਬਰ ਤੇ ਜ਼ੁਲਮ ਕਰ ਲਈਂ, ਇੱਕ ਮਾਰੇਗਾ ਤਾਂ ਚਾਰ ਆਉਣਗੇ, 10 ਤੇ ਪਰਚੇ ਕਰੇਗਾ ਤਾਂ 100 ਆਊਗਾ, ਉਹਦੇ ਮਗਰ ਹਜ਼ਾਰਾਂ ਆਉਣਗੇ।
ਕਵਲ ਇਹਨੂੰ ਕੀ ਫੜਾਉਣਾ?
ਮੇਰੀ ਬੇਨਤੀ ਆ, ਆ ਮੀਡੀਆ ਦੇ ਮਾਧਿਅਮ ਰਾਹੀਂ ਜਿੱਥੇ ਤੱਕ ਵੀ ਆਵਾਜ਼ ਆਉਂਦੀ ਆ, ਇਹ ਧੱਕੇ ਦੇ ਖਿਲਾਫ ਸਾਰੇ ਖੜੇ ਹੋ। ਮੇਰੇ ਪੂਰੀ ਪੰਜਾਬੀਆਂ ਨੂੰ, ਅਣਖ ਤੇ ਗੈਰਤ ਵਾਲੇ ਲੋਕਾਂ ਨੂੰ ਬੇਨਤੀ ਆ ਕਿ ਤਕੜੇ ਹੋ ਜਾਓ। ਇਹ ਦਿੱਲੀ ਸਰਕਾਰ, ਇਹ ਕੇਜਰੀਵਾਲ ਦੀ ਤਾਨਾਸ਼ਾਹੀ ਦੇ, ਆ ਦਿੱਲੀ ਵਾਲਿਆਂ ਦੇ ਲਾਏ ਹੋਏ ਰਬੜ ਦੇ ਮੁੱਖ ਮੰਤਰੀ ਮੰਤਰੀਆਂ ਦੇ ਖਿਲਾਫ ਡਟ ਕੇ ਲੜੋ। ਜੇ ਆਪਾਂ ਨਾ ਬੋਲੇ ਤਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਹਨਤਾਂ ਪਾਉਣਗੀਆਂ।
ਲਾਹਨਤਾਂ ਪਾਉਣਗੀਆਂ ਪੀੜ੍ਹੀਆਂ ਕਿ ਇਹ ਜਦੋਂ ਦਿੱਲੀ ਵਾਲੇ ਮਾਡਰਨ ਅਬਦਾਲੀ ਬਣ ਕੇ ਲੁੱਟ ਰਹੇ ਸੀ ਤਾਂ ਇਹਨਾਂ ਦੇ ਖਿਲਾਫ ਸਾਡੇ ਬੋਲਿਆ ਨਹੀਂ ਕੋਈ, ਸਾਡੇ ਪੁਰਖੇ ਬੋਲੇ ਨਹੀਂ। ਜਿਹੜੇ ਵੀ ਅੱਜ ਗ੍ਰਿਫਤਾਰ ਹੋਏ, ਘਰਾਂ 'ਚ ਹੋਏ, ਸੜਕਾਂ 'ਚ ਹੋਏ, ਇੱਥੇ ਪਹੁੰਚੇ, ਪਰਚੇ ਹੋਏ, ਸੋ ਬੇਨਤੀ ਹੈ ਕਿ ਤਕੜੇ ਹੋ ਕੇ ਡਟੇ ਰਹੋ। ਮੇਰੀ ਇੱਕ ਬੇਨਤੀ ਹੈ ਜੀ, ਜਿਹੜੇ ਬਾਹਰ ਖੜੇ ਨੇ ਛਾਂ ਦੇ ਵਿੱਚ, ਉਹ ਛਬੀਲ 'ਚ ਦਰਖਤਾਂ ਥੱਲੇ ਖੜੇ ਨੇ, ਬੇਨਤੀ ਹੈ ਇੱਥੇ ਪੰਡਾਲ 'ਚ ਆ ਜਾਓ। ਬੜੇ ਧੱਕੇ ਧੁੱਕੇ ਖਾ ਕੇ, ਟੇਢਾ ਵਿੰਗਾ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਸ ਧੱਕੇ ਦੇ ਖਿਲਾਫ ਆਵਾਜ਼ ਚੱਕਣ ਲਈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਲਈ, ਤੁਹਾਡੀ ਹੌਸਲਾ ਅਫਜ਼ਾਈ ਕਰਨ ਲਈ ਕਿ ਘਬਰਾਇਓ ਨਾ, ਜੇ ਤੁਸੀਂ ਇੱਥੇ ਖੜੇ ਹੋ ਤਾਂ ਅਸੀਂ ਵੀ ਤੁਹਾਡੇ ਨਾਲ, ਉਹ ਜਲਦੀ ਪਹੁੰਚਣਗੇ। ਸੋ ਇਸ ਲਈ ਮੇਰੀ ਬੇਨਤੀ ਹੈ, ਸੋਹਣਾ ਸਾਹਿਬ ਦਾ ਧੰਨਵਾਦ, ਸਾਰੇ ਪ੍ਰਬੰਧ ਕਰਕੇ ਦਿੱਤੇ, ਉਦੋਂ ਦੇ ਡਟੇ ਹੋਏ ਆ। ਇਸ ਲਈ ਮੇਰੀ ਬੇਨਤੀ ਹੈ, ਜੇ ਕਿਸੇ ਦਾ ਨਾਮ ਵੀ ਰਹਿ ਜੇ ਕੋਈ ਗੱਲ ਨਹੀਂ, ਅੱਜ ਕੋਈ ਰੈਲੀ ਨਹੀਂ ਹੈ, ਇਹ ਰੋਸ ਧਰਨਾ ਹੈ। ਇਸ ਲਈ ਮੇਰੀ ਬੇਨਤੀ ਹੈ, ਇੱਕ ਜੈਕਾਰਾ ਲਾਉਣ ਲੱਗਿਆ, ਬਾਹਾਂ ਖੜੀਆਂ ਕਰਕੇ ਜੈਕਾਰਾ ਬੁਲਾ ਕੇ ਇਹ ਦੱਸ ਦੋ ਕਿ ਲੈ ਵੀ ਭਗਵੰਤ ਮਾਨ ਸਿਆਂ, ਤੇਰੀ ਹੁਣ ਹਿੱਕ ਤੇ ਐਂ ਹਿੱਕ ਤੇ ਚੜ੍ਹ ਕੇ ਬੋਲਾਂਗੇ, ਡਟਾਂਗੇ ਤੇ ਤੇਰੇ ਖਿਲਾਫ ਸੰਘਰਸ਼ ਵਿੱਢਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦੀ ਸਾਰ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦੀ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।